ਪਿੰਡਾਂ ਦੀਆਂ ਰਸੋਈਆਂ ਵਿੱਚੋਂ ਪੀਪੇ ਛਾਬੇ ਮੁੱਕ ਜਾਣੇ ਨੇ, ਬੰਦ ਪੈਕਟ ਆਟਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ। ਪਿੰਡਾਂ ਦੀਆਂ ਰਸੋਈਆਂ ਵਿੱਚੋਂ ਪੀਪੇ ਛਾਬੇ ਮੁੱਕ ਜਾਣੇ ਨੇ, ਜਾਣੇ ਨੇ। ਬੰਦ ਪੈਕਟ ਆਟਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ। ਕੁਝ ਸਾਲਾਂ ਲਈ ਬੋਲੀ ਚੋਂ ਵੀ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਤੇ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਹੋ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਸੁੰਨੀ ਪਿੰਡ ਦੀ ਚੱਕੀ ਹੋ ਗਈ। KFC McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। KFC McDonald ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਹੋ ਰੂਹ ਪੰਜਾਬ ਦੀ ਸੜਕਾਂ ਉੱਤੇ ਮਿੱਤਰਾਂ ਦੇ ਢਾਬੇ ਮੁੱਕ ਜਾਣੇ ਨੇ। ਛੱਡ ਪਰੌਂਠੇ ਪੀਜ਼ਾ ਬਰਗਰ ਕਰਦੇ ਲੈ ਸਿਆਣੇ ਹੁਣ। ਕੁਝ ਸਾਲਾਂ ਲਈ ਬੋਲੀ ਚੋਂ ਵੀ ਦਾਦੇ ਬਾਬੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਤੇ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਵੈਸੇ ਗੀਤ ਧਰਮਵੀਰ ਥਾਂਦੀ ਦਾ ਲਿਖਿਆ ਹੋਇਆ ਹੈ, ਤਾਂ ਉਹਨਾਂ ਨੇ ਆਪਣੇ ਏਰੀਏ ਦੇ ਪਿੰਡਾਂ ਦਾ ਨਾਮ ਪਾਇਆ ਹੋਇਆ ਹੈ। ਇਸ ਦੇ ਵਿੱਚ ਮੈਂ ਆਪਣੇ ਪਿੰਡਾਂ ਦਾ ਨਾਮ ਪਾ ਰਿਹਾ ਤੇ ਇਹ ਗੀਤ ਮੇਰਾ ਨਹੀਂ ਹੋ ਚੱਲਿਆ ਉਹਨਾਂ ਨਾਲ, ਬਸ ਇਹ ਆਪਣੇ ਇਲਾਕੇ ਦਾ ਹੈ, ਉਸ ਕਰਕੇ ਗੱਲ ਕਰ ਰਿਹਾ। ਹਰਿਆਊ ਤੋਂ ਗਿੱਦੜਿਆਣੀ ਲੰਘ ਕੇ ਫੇਰ ਲਦਾਲ ਤੇ ਲਹਿਰਾ ਗਾਗਾ। ਪਿੰਡ ਗਵਾਂਢੀ ਰੱਤਾ ਖੇੜਾ, ਜਿੱਥੇ ਯਾਰ ਹੈ ਵਸਦਾ ਸਾਡਾ। ਪਿੰਡ ਗਵਾਂਢੀ ਰੱਤਾ ਖੇੜਾ, ਜਿੱਥੇ ਯਾਰ ਹੈ ਵਸਦਾ ਸਾਡਾ। ਰੱਲੀ ਤੋਂ ਬੁਢਲਾਡੇ ਜਾਂਦਿਆਂ ਰਿਸ਼ਤੇ ਰਾਹ ਦੇ ਮੁੱਕ ਜਾਣੇ ਨੇ। ਲੱਗਦਾ ਮੇਲੇ ਜਾ ਨਹੀਂ ਹੋਣਾ, ਸੈਦੇਵਾਲ ਕਲਾਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਛਾਬੇ ਮੁੱਕ ਜਾਣੇ ਨੇ। ਬੰਦ ਪੈਕਟ ਆਟਿਆਂ ਦੇ ਆ ਗਏ, ਕੌਣ ਪਿਸਾਉਂਦਾ ਦਾਣੇ ਹੁਣ।
ਹੋ ਨਵੀਂ ਪੀੜ੍ਹੀ ਨੇ ਇੱਕ ਵੀ ਤੇਰਾ ਮੰਨਣਾ ਨਹੀਂ ਓ ਕਹਿਣਾ ਥਾਂਦੀ। ਹੋ ਮੁੜਨਾ ਤਾਂ ਕੀ ਇਹਨਾਂ ਨੇ ਪਿੰਡ ਨੂੰ ਨਾਮ ਯਾਦ ਨਹੀਂ ਰਹਿਣਾ ਥਾਂਦੀ। ਹੋ ਮੁੜਨਾ ਤਾਂ ਕੀ ਇਹਨਾਂ ਨੇ ਪਿੰਡ ਨੂੰ ਨਾਮ ਯਾਦ ਨਹੀਂ ਰਹਿਣਾ ਥਾਂਦੀ। ਉਹ ਪਿੰਡ ਖੇਤਾਂ ਨਾਲ ਰੂਹ ਦੇ ਰਿਸ਼ਤੇ ਬੇਹਿਸਾਬੇ ਮੁੱਕ ਜਾਣੇ ਨੇ। ਤੂੰ ਹੀ ਲਾਇਆ ਜਿੰਨੇ ਲੱਗਦੇ ਗੇੜੇ ਪਿੰਡ ਪਧਾਣੇ ਹੁਣ। ਕੁਝ ਸਾਲਾਂ ਲਈ ਬੋਲੀ ਵਿੱਚੋਂ ਬਾਬੇ ਦਾਦੇ ਮੁੱਕ ਜਾਣੇ ਨੇ। ਗ੍ਰੈਂਡਫਾਦਰ ਤੇ ਵੱਡਾ ਡੈਡੀ ਲੱਗ ਪਏ ਕਹਿਣ ਨਿਆਣੇ ਹੁਣ। ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਛਾਬੇ ਮੁੱਕ ਜਾਣੇ ਨੇ। ਬੰਦ ਪੈਕਟ ਖਾਣਿਆਂ ਦੇ ਆ ਗਏ, ਕੌਣ ਪਸਾਉਂਦਾ ਦਾਣੇ ਹੁਣ? ਕੌਣ ਪਸਾਉਂਦਾ ਦਾਣੇ ਹੁਣ? ਕੌਣ ਪਸਾਉਂਦਾ ਦਾਣੇ ਹੁਣ? Thank you.
ਲੈ ਵੀ ਜਿਨ੍ਹਾਂ ਨੂੰ ਵਧੀਆ ਲੱਗਿਆ ਤਾੜੀ ਮਾਰ ਦਿਓ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਾਡਾ ਵੀਰ ਜੋਗਾ ਡਸਕਾ। ਸੋ ਸਾਡੇ ਵਿਚਕਾਰ ਕਲਾਕਾਰਾਂ ਦੀ ਦੁਨੀਆ ਦੇ ਵਿੱਚੋਂ ਸਾਡਾ ਵੀਰ।